ਭਾਈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ। Thank you ਜੀ, ਤੁਹਾਨੂੰ ਵੀ।
ਤੇ ਦੋ ਹਜ਼ਾਰ ਚੌਵੀ ਦੀ ਪਹਿਲੀ ਫਿਲਮ mansooba, ਟ੍ਰੇਲਰ ਆਪਾਂ ਸਾਰਿਆਂ ਨੇ ਵੇਖਿਆ ਤੇ ਕੀ ਕਹਿਣਾ ਚਾਹੋਗੇ?
ਜੀ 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 ਦੇਖੋ, mansooba ਵਧੀਆ ਹੋਣਾ ਚਾਹੀਦਾ ਹੈ ਤੇ ਮਤਲਬ ਲੱਗਦਾ mansooba ਵਧੀਆ ਹੀ ਹੋਊ।
ਬਿਲਕੁਲ ਜੀ।
ਸੋ ਰਾਣਾ ਰਣਬੀਰ ਦੀ ਲਿਖੀ ਫਿਲਮ ਹੈ ਔਰ ਸਾਡਾ ਵੱਡਾ ਭਰਾ ਹੈ, ਹਮੇਸ਼ਾ ਬੜੇ ਵਧੀਆ ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਕਰਦੇ ਨੇ ਉਹ, ਚਾਹੇ ਪਲੇ ਹੋਵੇ ਚਾਹੇ ਫਿਲਮਾਂ ਹੋਣ, ਔਰ ਬਹੁਤ ਸੋਹਣੇ ਲੇਖਕ ਨੇ, ਐਕਟਰ ਨੇ, ਡਾਇਰੈਕਟਰ ਨੇ। ਸੋ ਸਾਡਾ ਛੋਟਾ ਵੀਰ ਨਵਦੀਪ ਇਸ ਫਿਲਮ ਦੇ ਹੀਰੋ ਨੇ, ਬਾਈ ਹੁਣੀ ਇਸ ਫਿਲਮ ਦੇ ਵਿੱਚ ਨੇ, ਰੌਣੀ ਸਾਹਿਬ, ਹੋਰ ਸਾਰੇ ਜੀਵੇ ਹੁਣੀ, ਸਾਰੇ ਆਪਣਾ ਹਰਜੋਤ ਹੁਣੀ ਇਸ ਫਿਲਮ ਦੇ ਨਾਲ ਜੁੜੇ ਹੋਏ ਨੇ। ਸੋ ਬੜੀ ਸੋਹਣੀ ਟੀਮ ਹੈ ਸਾਰੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਨੂੰ ਲੱਗਦਾ ਵੀ ਇਹ ਫਿਲਮ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਹੋਊ।
ਕੀ ਭਾਜੀ, ਕੀ ਕਹਿਣਾ ਚਾਹੋਗੇ?
Thank you.
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਰੇ ਜੀ ਆਇਆਂ ਨੂੰ ਤੁਸੀਂ ਪਹੁੰਚੇ ਹੋ। ਦੋ ਹਜ਼ਾਰ ਚੌਵੀ ਦੀ ਪਹਿਲੀ ਫਿਲਮ mansooba ਰਿਲੀਜ਼ ਹੋਣ ਜਾ ਰਹੀ ਹੈ। ਸੋ ਇਹ ਫਿਲਮ ਇੱਕ ਚੰਗਾ ਸ਼ਗਨ ਹੈ ਮੈਂ ਸਮਝਦਾ ਸਾਡੇ ਸਿਨੇਮੇ ਦੇ ਲਈ। ਅਸੀਂ ਬਹੁਤ ਅਲੱਗ-ਅਲੱਗ ਕਿਸਮ ਦੀਆਂ ਫਿਲਮਾਂ ਸਿਨੇਮੇ 'ਚ ਸਾਰਾ ਸਾਲ ਦੇਖਦੇ ਹਾਂ, ਜਿਹਦੇ ਵਿੱਚ ਰੋਮਾਂਟਿਕ ਫਿਲਮਾਂ, ਐਕਸ਼ਨ ਫਿਲਮਾਂ, ਕਮੇਡੀ ਫਿਲਮਾਂ, ਫੈਮਿਲੀ ਫਿਲਮਾਂ, ਪਰ ਇਹ ਇੱਕ ਬਾਪ ਪੁੱਤ ਤੇ ਰਿਸ਼ਤੇ ਦੀ ਫਿਲਮ ਹੈ, ਜਿਹੜਾ ਇੱਕ ਜਨਰੇਸ਼ਨ ਗੈਪ ਹੈ ਸਾਡੇ ਵਿੱਚ, ਉਹਦੀ ਫਿਲਮ ਹੈ ਇੱਕ। ਮੈਂ ਸਮਝਦਾ ਇਹੋ ਜਿਹੇ ਵਿਸ਼ਿਆਂ 'ਤੇ ਵੀ ਫਿਲਮਾਂ ਬਣਨੀਆਂ ਚਾਹੀਦੀਆਂ। ਫਿਲਮਾਂ ਸਾਡੇ ਦੇ ਵਿੱਚ ਵੇਰੀਏਸ਼ਨ ਹੋਣੀ ਚਾਹੀਦੀ ਸਾਡੀ ਕਹਾਣੀ ਦੇ ਵਿੱਚ। ਅਸੀਂ ਅਲੱਗ-ਅਲੱਗ ਕਹਾਣੀਆਂ ਦੇ ਉੱਤੇ ਫਿਲਮਾਂ ਲੈ ਕੇ ਆਉਂਦੇ ਹਾਂ। ਰਾਣਾ ਰਣਬੀਰ ਨੇ ਪਹਿਲਾਂ ਵੀ ਅਸੀਸ ਵਰਗੀਆਂ ਫਿਲਮਾਂ, ਦੋਸਤੀ ਵਰਗੀਆਂ ਫਿਲਮਾਂ ਸਾਡੀ ਇਸ ਇੰਡਸਟਰੀ ਨੂੰ ਦਿੱਤੀਆਂ। ਸੋ ਇੱਕ ਚੰਗੀ ਫਿਲਮ ਹੈ, ਇਹਦੇ ਨਾਲ ਹੀ ਸਾਨੂੰ ਇੱਕ ਨਵਾਂ ਹੀਰੋ navdeeep singh ਮਿਲਿਆ। ਇਸੇ ਤਰ੍ਹਾਂ ਮਨਜੋਤ ਢਿੱਲੋਂ ਸਾਡੀ ਇੱਕ ਆਰਟਿਸਟ ਬੇਟੀ ਜਿਹੜੀ ਕੈਨੇਡਾ 'ਚ ਰਹਿੰਦੀ ਹੈ, ਉਹ ਸਾਨੂੰ ਇਸ ਫਿਲਮ ਰਾਹੀਂ ਮਿਲੀ ਹੈ। ਸਰਦਾਰ ਸੋਹੀ ਭਾਜੀ ਰਾਣਾ ਰਣਬੀਰ ਨੇ ਆਪ ਆਪ ਰੋਲ ਕੀਤਾ। ਹਰਜੋਤ ਸਾਡੇ ਕੋਲ ਇਹਦਾ ਡੀਓਪੀ ਬੈਠਾ। ਸੋ ਜੀਵਾ ਜੀ, ਜੀਵਨ ਜੀ ਸਾਡੇ ਕੋਲ ਨੇ ਸਾਡੀ ਇਸ ਫਿਲਮ ਦੇ, ਸੇਖੋਂ ਸਾਹਿਬ ਹੁਣ ਇਸ ਪਾਸੇ ਖੜੇ ਨੇ। ਸੋ ਇੱਕ ਚੰਗੀ ਫਿਲਮ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਾਲ ਦੀ ਸ਼ੁਰੂਆਤ ਇੱਕ ਚੰਗੀ ਫਿਲਮ ਦੇ ਰਾਹੀਂ ਹੋਵੇ। ਸੋ ਤੁਸੀਂ ਸਾਰਿਆਂ ਦਾ, ਅਸੀਂ ਆਪਣਾ ਫਰਜ਼ ਪੂਰਾ ਕੀਤਾ, ਇਸ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਕੰਮ ਸ਼ੁਰੂ ਹੁੰਦਾ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਫਿਲਮਾਂ, ਫੈਮਿਲੀ ਫਿਲਮਾਂ ਜਿਹਨਾਂ ਨੂੰ ਪਰਿਵਾਰ ਆ ਕੇ ਸਿਨੇਮੇ ਦੇ ਵਿੱਚ ਮਾਣ ਸਕੇ, ਇੱਕ ਇਹੋ ਜਿਹੀ ਫਿਲਮ ਤੁਹਾਡੇ ਲਈ ਲੈ ਕੇ ਆਏ।
ਨਵਦੀਪ ਭਾਜੀ, ਤੁਹਾਡੀ ਕਿਹੋ ਜਿਹੀ ਫੀਲਿੰਗ ਹੈ ਕਿ ਡੈਬਿਊ ਹੋਣ ਜਾ ਰਿਹਾ ਪੰਜਾਬੀ ਸਿਨੇਮੇ ਦੇ ਵਿੱਚ?
ਨਵਦੀਪ ਜੀ।
ਹਾਂਜੀ ਵੀਰੇ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਪਹੁੰਚੇ ਹੋ। ਤੇ ਹਾਂਜੀ, ਫੀਲਿੰਗ ਤਾਂ ਵੀਰੇ ਹਜੇ ਤਾਂ ਜ਼ਿਆਦਾ ਕੁਝ ਰੀਅਲਾਈਜ਼ ਨਹੀਂ ਹੋ ਰਿਹਾ, ਕਿਉਂਕਿ ਇਦਾਂ ਵੀ ਮੈਂ ਵੀ ਪਹਿਲੀ ਵਾਰੀ ਫਿਲਮ ਦੇਖਣੀ ਹੈ ਕੰਪਲੀਟ ਰੈਡੀ ਹੋਈ ਹੋਈ।
ਮੈਂ।
ਬਟ ਉਹੀ ਜਿਵੇਂ ਰੌਣੀ ਭਾਜੀ ਨੇ ਕਿਹਾ, ਕਰਮਜੀਤ ਭਾਜੀ ਨੇ ਕਿਹਾ, ਸਾਡੇ ਕੋਲ ਤਾਂ ਇੱਕੋ ਚੀਜ਼ ਆ, ਅਸੀਂ ਫਿਲਮ ਦੇ ਰਾਹੀਂ ਸਾਡਾ ਸਬਜੈਕਟ, ਜਿਹੜੇ ਸਬਜੈਕਟ ਨੂੰ ਅਸੀਂ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਆਡੀਅੰਸ ਦੀ ਵੀ ਇਹੀ ਡਿਮਾਂਡ ਰਹਿੰਦੀ ਆ ਵੀ ਸੇਮ ਚਿਹਰੇ, ਸੇਮ ਸਟੋਰੀਆਂ, ਉਹੀ ਚੀਜ਼ ਬਣਦੀਆਂ ਨੇ। ਤਾਂ ਆਪਦੇ ਵੱਲੋਂ ਅਸੀਂ ਕੰਪਲੀਟਲੀ ਇੱਕ ਡਿਫਰੈਂਟ ਸਬਜੈਕਟ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਆਪਾਂ ਹੁਣ ਫਿਲਮ ਦੇਖਣੀ ਆ ਇਕੱਠੇ, ਜਿਹੜਾ ਕੁਝ ਅਸੀਂ ਹੁਣ ਤੱਕ ਇੰਟਰਵਿਊਆਂ ਦੇ ਵਿੱਚ ਕਿਹਾ, ਜੋ ਭਾਜੀ ਹੁਣੀ ਦੱਸ ਕੇ ਹਟੇ ਨੇ, ਉਹ ਤੁਹਾਡੇ ਸਾਹਮਣੇ ਪ੍ਰੂਵ ਹੋ ਜਾਣਾ ਵੀ ਅਸੀਂ ਕਹਾਣੀ ਕਿਹੜੇ ਲੈਵਲ ਦੀ ਲੈ ਕੇ ਆਏ ਹਾਂ ਤੇ ਕੀ ਅਸੀਂ ਦਿਖਾਉਣਾ ਚਾਹੁੰਦੇ ਹਾਂ। ਤੁਸੀਂ ਸਾਰੇ ਸਪੋਰਟ ਕਰਿਓ, ਆਡੀਅੰਸ ਨੂੰ ਰਿਕੁਐਸਟ ਹੈ ਜੀ, ਤੇ ਵੀ ਤੁਸੀਂ ਸਾਰੇ ਜਣੇ ਪੰਜ ਤਰੀਕ ਨੂੰ ਥੀਏਟਰਾਂ ਦੇ ਵਿੱਚ ਜਾ ਕੇ ਫਿਲਮ ਜ਼ਰੂਰ ਦੇਖਿਓ।
ਅਸੀਂ ਪ੍ਰੋਮਿਸ ਕਰਦੇ ਹਾਂ ਵੀ ਤੁਹਾਨੂੰ ਦੋ ਘੰਟੇ ਪੰਜ ਸੈਕਿੰਡ ਦੀ ਫਿਲਮ ਹੈ, ਇੱਕ ਸੈਕਿੰਡ ਲਈ ਵੀ ਤੁਹਾਨੂੰ ਬੋਰ ਨਹੀਂ ਹੋਣ ਦੇਵਾਂਗੇ। ਨਵਾਂ ਹਰ ਚੀਜ਼ ਨਵੀਂ ਲੈ ਕੇ ਜਾਓਗੇ ਥੀਏਟਰ ਘਰਾਂ 'ਚ ਤੁਸੀਂ। ਬਹੁਤ ਬਹੁਤ ਧੰਨਵਾਦ।
ਸਰਦਾਰ ਸੋਹੀ ਜੀ, ਰਣਬੀਰ ਜੀ ਦੀ ਇੱਕ ਸਟੋਰੀ ਆ, ਉਹਨਾਂ ਨੇ ਡਾਇਰੈਕਟ ਕੀਤੀ ਆ ਤੇ ਬਹੁਤ ਅੱਛੀ ਸਟਾਰ ਕਾਸਟਿੰਗ ਹੈਗੀ ਆ। ਤੇ ਤੁਸੀਂ ਆਓ, ਇਸ ਫਿਲਮ ਨੂੰ ਜ਼ਰੂਰ ਦੇਖੋ, ਬਹੁਤ ਪਿਆਰੀ, ਕਿਉਂਕਿ ਰਿਸ਼ਤਿਆਂ ਦੀ ਫਿਲਮਾਂ ਨੂੰ ਜ਼ਰੂਰ ਦੇਖਿਆ ਕਰੋ, ਜੋ ਤੁਹਾਨੂੰ ਜ਼ਿੰਦਗੀ 'ਚ ਤੁਰਨ ਦੀ ਸੇਧ ਦਿੰਦੇ ਆ ਤੁਹਾਡੇ ਬੱਚੇ। ਕਿਉਂਕਿ ਜੋ ਅੱਜ ਯੁੱਗ ਚੱਲ ਰਿਹਾ ਹੈ, ਮੇਰਾ ਯੁੱਗ ਸੀਗਾ, ਮੇਰੀ ਨਾਨੀ ਦਾਦੀ ਸੀ, ਮੇਰੇ ਮਾਂ-ਬਾਪ ਸੀਗੇ, ਜਦੋਂ ਉਹ ਯੁੱਗ ਸੀ, ਮੈਂ ਜਦੋਂ ਛੋਟੀ ਸੀ, ਉਦੋਂ ਉਸ ਯੁੱਗ ਦੇ ਵਿੱਚ ਕਿੱਦਾਂ ਦੀ ਸੋਚਣੀ ਸੀ, ਕਿੱਦਾਂ ਦੇ ਲੋਕ ਸੀ, ਕੀ ਟੈਕਨੀਕ ਸੀਗੀ, ਉਹਨਾਂ ਨੇ ਮੈਨੂੰ ਪਰਵਰਿਸ਼ ਉੱਦਾਂ ਦੀ ਦਿੱਤੀ। ਪਰ ਅੱਜ ਮੈਂ ਹੁਣ ਵੱਡੀ ਹੋ ਗਈ ਆ, ਮੈਨੂੰ ਕਿੰਨੀ ਮੇਰੀ ਏਜ ਹੋ ਗਈ ਆ, ਮੇਰਾ ਵਿਆਹ ਹੋ ਗਿਆ, ਬੱਚੇ ਹੋ ਗਏ ਨੇ। ਹੁਣ ਯੁੱਗ ਕੀ ਕਹਿ ਰਿਹਾ ਹੈ, ਹੁਣ ਟੈਕਨੀਕ ਕਿੱਦਾਂ ਦੀ ਆ, ਹੁਣ ਕਿੱਦਾਂ ਦੀ ਸੋਚਣੀ ਆ, ਹੁਣ ਮੈਂ ਆਪਣੇ ਬੱਚਿਆਂ ਨੂੰ ਉੱਦਾਂ ਦੀ ਸੰਸਕਾਰ ਦੇਣੇ ਨੇ। ਸੋ ਆਪਾਂ ਨੂੰ ਰਲ ਮਿਲ ਕੇ ਹੀ ਜਨਰੇਸ਼ਨ ਦੇ ਨਾਲ ਚੱਲਣਾ ਪੈਂਦਾ ਹੈ ਤੇ ਯੁੱਗ ਦੇ ਨਾਲ ਰਲ ਕੇ ਚੱਲਣਾ ਪੈਂਦਾ। ਇਹ ਸਾਰੀਆਂ ਸੋਹਣੀਆਂ ਸੋਹਣੀਆਂ ਇਹਦੇ ਵਿੱਚ ਗੱਲਾਂ ਦੱਸੀ ਗਈਆਂ ਨੇ। ਬਹੁਤ ਬਾਕਮਾਲ ਫਿਲਮ ਆ ਜੀ ਤੇ ਤੁਸੀਂ ਸਾਰਿਆਂ ਨੇ ਪਰਿਵਾਰ ਸਮੇਤ ਦੇਖਣ ਆਉਣਾ।
ਵੈਸੇ ਵੀ ਸਾਨੂੰ ਅੱਜ ਲੋੜ ਆਈ ਕਿ ਫੈਮਿਲੀ ਸਿਨੇਮਾ ਪ੍ਰਮੋਟ ਕਰਨ ਦੀ, ਜਿਹੜੀ ਜਿਹੜੇ ਸਿਨੇਮੇ ਨੂੰ ਸਾਰੀ ਫੈਮਿਲੀ ਬਹਿ ਕੇ ਮਾਣ ਸਕੇ, ਦੇਖ ਸਕੇ, ਸੋ ਉਹੋ ਜਿਹਾ ਸਿਨੇਮਾ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ।
ਇੱਦਾਂ ਦੀਆਂ ਪਰਸਨੈਲਿਟੀਜ਼ ਅੱਜ ਪ੍ਰੀਮੀਅਰ ਤੇ ਆਈਆਂ, ਇੰਡਸਟਰੀ ਵੱਲੋਂ ਇੰਨੀ ਸਪੋਰਟ ਮਿਲੀ ਆ, ਇੰਡਸਟਰੀ ਦੇ ਇੰਨੇ ਬੰਦੇ ਅੱਜ ਆਏ ਇੱਦਾਂ ਦੀ ਸਕ੍ਰਿਪਟ ਨੂੰ ਹੰਗਾਰਾ ਦੇਣ, ਤੇ ਉਹਨਾਂ ਦਾ ਜੋ ਰਿਸਪੌਂਸ ਰਿਹਾ ਤੇ ਉਹਨਾਂ ਨੇ ਜੋ ਮੈਨੂੰ ਇੰਨਾ ਪਿਆਰ ਦਿੱਤਾ ਵੀ ਤੇਰੇ ਕਰੈਕਟਰ ਦੇ ਲਈ ਵੀ ਅਸੀਂ ਤੈਨੂੰ ਵਧਾਈ ਦਿੰਦੇ ਹਾਂ, ਮੇਰੀ ਪਰਫਾਰਮੈਂਸ ਤੋਂ ਖੁਸ਼ ਹੋਏ ਤੇ ਫਿਲਮ ਤੋਂ ਇਨ ਜਨਰਲ ਬਹੁਤ ਖੁਸ਼ ਹੋਏ। ਮਤਲਬ ਇਹਦੇ ਲਈ ਤਾਂ ਮਿਹਨਤ ਕੀਤੀ ਸੀ ਹੁਣ ਤੱਕ, ਇਹਦੇ ਇਹ ਡ੍ਰੀਮ ਸੀਗਾ, ਇਹੀ ਸੁਪਨਾ ਸੀ, ਅੱਠ ਦਸ ਸਾਲਾਂ ਦੇ ਲੱਗੇ ਹੋਏ ਸੀ, ਸੌਂਦੇ ਜਾਗਦੇ ਇਹੀ ਸੋਚਦੇ ਹੁੰਦੇ ਵੀ ਕਦੇ ਸਾਡੀ ਵੀ ਫਿਲਮ ਦਾ ਪ੍ਰੀਮੀਅਰ ਹੋਊਗਾ, ਅਸੀਂ ਵੀ ਜਾਵਾਂਗੇ ਤੇ ਸਾਨੂੰ ਵੀ ਐਪਰੀਸ਼ੀਏਟ ਕਰਨਗੇ। ਸੋ ਮੇਰੀ ਲਾਈਫ ਦਾ ਬੈਸਟ ਮੂਮੈਂਟ ਹੈ ਮੈਮ ਇਹ ਜੀ।
ਫਿਲਮ ਲਈ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਸਾਡੀ ਫਿਲਮ ਨੂੰ ਇੰਡਸਟਰੀ ਵੱਲੋਂ, ਇੱਥੇ ਦੇ ਮੀਡੀਆ ਦੇ ਸਾਰੇ ਬੰਦਿਆਂ ਵੱਲੋਂ ਤੇ ਆਮ ਦਰਸ਼ਕਾਂ ਵੱਲੋਂ ਇੰਨਾ ਵਧੀਆ ਹੁੰਗਾਰਾ ਮਿਲਿਆ। ਜੋ ਅਸੀਂ ਪ੍ਰੋਮਿਸ ਕੀਤਾ ਸੀ ਅਸੀਂ ਡਿਲੀਵਰ ਕਰਤਾ। ਤੇ ਤੁਸੀਂ ਵੀ ਪੰਜ ਜਨਵਰੀ ਨੂੰ ਨਵੇਂ ਸਾਲ ਦਾ ਪਹਿਲਾ ਵੀਕਐਂਡ ਆ, ਤੁਸੀਂ mansooba ਥੀਏਟਰ ਘਰਾਂ ਦੇ ਵਿੱਚ ਦੇਖ ਕੇ ਆਓ। ਅਸੀਂ ਵਾਅਦਾ ਕਰਦੇ ਹਾਂ ਵੀ ਤੁਸੀਂ ਹੱਸਦੇ ਹੋਏ ਥੀਏਟਰ ਘਰਾਂ ਚੋਂ ਨਿਕਲੋਗੇ ਤੇ ਬਹੁਤ ਤਰ੍ਹਾਂ ਦੇ ਲੈਸਨਸ ਲੈ ਕੇ ਜਾਓਗੇ। ਕੰਟੈਂਟ ਪੱਖੋਂ ਸਾਡਾ ਵਾਅਦਾ ਹੈ, ਉਹ ਅਸੀਂ ਡਿਲੀਵਰ ਕਰਾਂਗੇ।
ਸਰ, ਨਵੇਂ ਸਾਲ ਦੀ ਪਹਿਲੀ ਫਿਲਮ ਹੋਣ ਵਾਲੀ ਹੈ mansooba, ਪੰਜ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ। ਸਭ ਤੋਂ ਪਹਿਲਾਂ ਮੈਂ ਪੁੱਛਾਂਗੀ, ਸਭ ਤੋਂ ਖਤਰਨਾਕ ਕੀ ਹੁੰਦਾ ਹੈ?
ਸਭ ਤੋਂ ਖਤਰਨਾਕ ਹੁੰਦਾ ਹੈ ਕਿ ਕੁਦਰਤ ਦੀ ਦਿੱਤੀਆਂ ਹੋਈਆਂ ਦਾਤਾਂ ਨੂੰ ਨਸ਼ਟ ਕਰਨਾ। ਸਭ ਤੋਂ ਖਤਰਨਾਕ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਦੇ ਮਨਸੂਬਿਆਂ ਨੂੰ ਭੁੱਲ ਜਾਣਾ। ਸਭ ਤੋਂ ਖਤਰਨਾਕ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਨੂੰ ਸਮਾਪਤੀ ਵੱਲ ਲੈ ਜਾਣਾ। ਸਭ ਤੋਂ ਖਤਰਨਾਕ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਨਾ ਪੱਖੀ ਕੰਮਾਂ ਨੂੰ ਕਰਨਾ। ਸਭ ਤੋਂ ਖਤਰਨਾਕ ਹੁੰਦਾ ਹੈ ਕਿ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਚਲੇ ਜਾਣਾ, ਮਰਨ ਤੋਂ ਪਹਿਲਾਂ ਮਰਨ ਦਾ ਡਰ ਆਪਣੇ ਸ਼ਾਮਲ ਕਰ ਲੈਣਾ।
ਬਿਲਕੁਲ, ਬਹੁਤ ਸੋਹਣਾ ਕਿਹਾ ਤੁਸੀਂ। ਅੱਛਾ, ਗੱਲ ਮੈਂ ਕਰਾਂ ਫਿਲਮ ਦੀ, ਸੈਟੀਸਫੈਕਸ਼ਨ ਦੀ ਗੱਲ ਹੈ, ਜਿਹੜਾ ਸਾਡੇ ਕੋਲ ਹੈ ਉਹ ਉਹਦੇ ਨਾਲ ਆਪਾਂ ਸੰਤੁਸ਼ਟ ਨਹੀਂ ਹੁੰਦੇ। ਫਿਲਮ ਵਿੱਚ ਵੀ ਆਹੀ ਮੈਸੇਜ ਵੀ ਹੈਗਾ, ਦਿਖਾਇਆ ਗਿਆ। ਕੀ ਕਹਿਣਾ ਚਾਹੋਗੇ?
ਇਹ ਸੱਚੀ ਗੱਲ ਹੈ ਕਿ ਜਿਹੜੀਆਂ ਚੀਜ਼ਾਂ ਸਾਨੂੰ ਬੜੀ ਆਸਾਨੀ ਨਾਲ ਮਿਲ ਜਾਂਦੀਆਂ ਸਾਡੇ ਕੋਲ, ਸਾਨੂੰ ਉਹਦੀ ਕਦਰ ਨਹੀਂ ਹੁੰਦੀ। ਜਿਹੜੀਆਂ ਚੀਜ਼ਾਂ ਪਿੱਛੇ ਅਸੀਂ ਭੱਜਦੇ ਰਹਿੰਦੇ ਹਾਂ, ਜਿਹੜੀਆਂ ਚੀਜ਼ਾਂ ਨਹੀਂ ਮਿਲਣੀਆਂ ਹੁੰਦੀਆਂ, ਅਸੀਂ ਉਹਦੇ ਪਿੱਛੇ ਭੱਜਦੇ ਹਾਂ, ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਸਾਡੇ ਲਈ ਬੇਵਕੂਫੀ ਹੁੰਦੀ ਹੈ। ਨਵੀਆਂ ਚੀਜ਼ਾਂ ਨੂੰ ਫੜਨਾ ਚਾਹੀਦਾ, ਉਹਨਾਂ ਪਿੱਛੇ ਭੱਜਣਾ ਚਾਹੀਦਾ, ਪਰ ਜਿਹੜੀ ਤੁਹਾਡੇ ਕੋਲ ਚੀਜ਼ ਕੋਲ ਹੈ, ਤੁਹਾਨੂੰ ਉਹਦੀ ਵੈਲਿਊ ਪਹਿਲਾਂ ਹੋਣੀ ਚਾਹੀਦੀ ਹੈ ਕਿ ਇਹ ਸਾਡੇ ਕੋਲ ਹੈਗੀ ਹੈ। ਅਸਲ ਇਨਸਾਨ ਨੂੰ ਇਹ ਲੱਗਦਾ ਹੁੰਦਾ ਕਿ ਆਹ ਚੀਜ਼ ਤਾਂ ਮੇਰੇ ਕੋਲ ਹੈਗੀ ਹੈ, ਮੈਂ ਹੋਰ ਨਵੀਆਂ ਚੀਜ਼ਾਂ, ਹੋਰ ਨਵੇਂ ਰਿਸ਼ਤੇ ਬਣਾਵਾਂ, ਪਰ ਜਿਹੜੇ ਤੁਹਾਡੇ ਕੋਲ ਆਪਣੇ ਰਿਸ਼ਤੇ ਨੇ, ਤੁਸੀਂ ਉਹਨਾਂ ਨੂੰ ਛੱਡ ਕੇ ਕਿਸੇ ਹੋਰ ਚੀਜ਼ ਵੱਲ ਭੱਜਣਾ, ਇਹ ਬਹੁਤ ਚੰਗੀ ਗੱਲ ਨਹੀਂ ਹੁੰਦੀ।
ਬਿਲਕੁਲ ਸਹੀ ਕਿਹਾ। ਜਾਂਦੇ ਜਾਂਦੇ ਫਿਲਮ ਬਾਰੇ ਕਿਉ- ਕੀ ਕਹੋਗੇ ਤੇ ਸਭ ਤੋਂ ਸੋਹਣੀ ਚੀਜ਼ ਕੀ ਹੈ?
ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਭ ਤੋਂ ਸੋਹਣੀ ਚੀਜ਼ ਹੈ ਕਿ ਤੁਹਾਡੇ ਮਨਸੂਬਿਆਂ ਦਾ ਚੰਗੇ ਹੋਣਾ ਤੇ ਕਾਮਯਾਬ ਹੋਣਾ। ਜੇ ਤੁਹਾਡੇ ਮਨਸੂਬੇ ਚੰਗੇ ਨੇ ਤਾਂ ਜ਼ਰੂਰ ਕਾਮਯਾਬ ਹੋਣਗੇ। ਜੇ ਤੁਹਾਡੇ ਮਨਸੂਬਿਆਂ ਵਿੱਚ ਪਾਕਤਾ ਹੈ, ਤੁਹਾਡੇ ਮਨਸੂਬਿਆਂ ਦੇ ਵਿੱਚ ਚੰਗੀ ਰੀਝ ਹੈ, ਚੰਗੀ ਸਿਆਣਪ ਹੈ, ਚੰਗੀ ਮਿਹਨਤ ਕਰਨ ਦਾ ਕੋਈ ਸੁਝਾਅ ਹੈ, ਤਾਂ ਮਨਸੂਬੇ ਕਾਮਯਾਬ ਹੁੰਦੇ ਨੇ। ਜੇ ਤੁਹਾਡੇ ਮਨਸੂਬਿਆਂ ਦੇ ਵਿੱਚ ਬੇਈਮਾਨੀਆਂ, ਠੱਗੀ ਚੋਰੀਆਂ ਨਹੀਂ ਹੈਗੀਆਂ, ਤਾਂ ਤੁਹਾਡੇ ਮਨਸੂਬੇ ਹਮੇਸ਼ਾ ਕਾਮਯਾਬ ਹੋਣਗੇ। ਲਗਾਤਾਰ ਮਿਹਨਤ ਕਰਦੇ ਰਹਿਣਾ ਹੀ ਸਫਲਤਾ ਦੀ ਪੂੰਜੀ ਹੈ। ਫੌਰੀ ਤੌਰ ਤੇ ਸਫਲਤਾ ਨਹੀਂ ਕਦੇ ਮਿਲਦੀ ਹੁੰਦੀ, ਜੇ ਮਿਲਦੀ ਹੈ ਤਾਂ ਥੋੜ੍ਹੇ ਚਿਰਾਂ ਦੀ ਹੁੰਦੀ ਹੈ। ਸੋ ਲਗਾਤਾਰ ਸੰਘਰਸ਼ ਕਰਦੇ ਰਹੋ, ਤੁਹਾਡੇ ਮਨਸੂਬੇ ਹਮੇਸ਼ਾ ਕਾਮਯਾਬ ਹੋਣਗੇ। ਸੋ ਨਵਾਂ ਸਾਲ ਚੰਗੇ ਮਨਸੂਬਿਆਂ ਦੇ ਨਾਲ।